Punjab 'ਚ ਅੱਜ ਦੀ ਬਹੁਤ ਵੱਡੀ ਖ਼ਬਰ, ਲੋਕਾਂ ਨੇ ਬਿਆਸ ਵਾਲੇ ਬਾਬੇ ਦਾ ਕੀਤਾ ਬਾਈਕਾਟ।
ਕੋਰਟ ਦੇ ਵਿੱਚ ਜ਼ਮਾਨਤ ਰੱਦ ਹੋਈ। 40,000 ਪੰਨਿਆਂ ਦੀ ਚਾਰਜ ਸ਼ੀਟ ਹੈ ਬਿਕਰਮ ਸਿੰਘ ਮਜੀਠੀਆ ਵਿਰੁੱਧ। ਬਹੁਤ ਵੱਡੀ ਚਾਰਜ ਸ਼ੀਟ ਹੈ। 790 ਕਰੋੜ ਤੋਂ ਵੱਧ ਦਾ ਮਾਮਲਾ ਹੈ। ਕਹਿੰਦੇ ਜ਼ਮੀਨ ਹਿਮਾਚਲ 'ਚ ਵੀ ਹੈ ਤੇ ਬੰਗਲਾ ਦਿੱਲੀ 'ਚ ਵੀ ਹੈ। ਵੱਡੇ ਇਲਜ਼ਾਮ ਨੇ। ਇਹ ਜ਼ਮਾਨਤ ਜੋ ਹੈ ਉਹ ਹਰ ਇੱਕ ਬੰਦੇ ਦਾ ਸੰਵਿਧਾਨਕ ਹੱਕ ਹੈ, ਜ਼ਮਾਨਤ ਉਹਨੂੰ ਮਿਲਣੀ ਚਾਹੀਦੀ ਆ। ਇਹ ਸੰਵਿਧਾਨ ਦਾ ਦਿੱਤਾ ਹੋਇਆ ਹੱਕ ਆ। ਇਹ ਕੋਈ ਇਹ ਗੱਲ ਨਹੀਂ ਕਿ ਵਕੀਲਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ ਬਿਕਰਮ ਸਿੰਘ ਮਜੀਠੀਆ ਦੇ ਤਾਂ ਕਰਕੇ ਜ਼ਮਾਨਤ ਮਿਲ ਗਈ ਉਹਨੂੰ। ਵਕੀਲਾਂ ਨੇ ਤਾਂ ਮਾਰਕਾ ਹਾਈ ਕੋਰਟ 'ਚ ਵੀ ਮਾਰਿਆ ਸੀ, ਉੱਥੇ ਨਹੀਂ ਦਿੱਤੀ ਜ਼ਮਾਨਤ ਉਹਨੂੰ। ਵਕੀਲਾਂ ਨੇ ਤੱਥ ਇੱਥੇ ਬਹੁਤ ਜ਼ਬਰਦਸਤ ਪੇਸ਼ ਕੀਤੇ ਸੀ, ਵਕੀਲਾਂ ਨੇ ਬੜੇ ਦਮਗਜੇ ਮਾਰੇ ਸੀਗੇ ਹਾਈ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਬਾਰੇ 'ਚ, ਪਰ ਇੱਥੇ ਜ਼ਮਾਨਤ ਨਹੀਂ ਮਿਲੀ। ਸੁਪਰੀਮ ਕੋਰਟ ਵੀ ਜ਼ਮਾਨਤ ਜਾ ਕੇ ਮਿਲੀ ਆ ਔਰ ਉੱਥੇ ਜ਼ਮਾਨਤ ਅਕਸਰ 99.9% ਹੋ ਹੀ ਜਾਂਦੀ ਹੁੰਦੀ ਆ ਸੁਪਰੀਮ ਕੋਰਟ ਦੇ ਵਿੱਚ। ਕੋਈ ਵੱਡਾ ਮੁੱਦਾ ਹੋਵੇ, ਕੋਈ ਇਨਸਾਨੀਅਤ ਨਾਲ ਜੁੜਿਆ ਹੋਵੇ, ਕੋਈ ਬਹੁਤ ਜ਼ਿਆਦਾ ਕਰੂਰਤਾ ਤੋਂ ਵੀ ਕਰੂਰਤ, ਰੇਅਰ ਅਤੀ ਰੇਅਰ ਕੇਸ ਹੋਵੇ ਤਾਂ ਸੁਪਰੀਮ ਕੋਰਟ ਜ਼ਮਾਨਤ ਰੱਦ ਕਰਦੀ ਹੁੰਦੀ ਆ। ਜ਼ਮਾਨਤ ਉੱਥੇ ਅਕਸਰ ਹੋ ਹੀ ਜਾਂਦੀ ਆ ਸੁਪਰੀਮ ਕੋਰਟ ਦੇ ਵਿੱਚ। ਇਹ ਨਹੀਂ ਆਪਾਂ ਕਹਿੰਦੇ ਕਿ ਬਹੁਤ ਵੱਡੀ ਬਹੁਤ ਵੱਡੀ, ਇਹ ਜਿਵੇਂ ਕਿ ਅਖਬਾਰਾਂ ਨੇ, ਟੀਵੀ ਚੈਨਲਾਂ ਵਿੱਚ ਇਹ ਗੱਲ ਚਲਾਈ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਕੋ ਸੁਪਰੀਮ ਰਾਹਤ, ਵੀ ਬਹੁਤ ਵੱਡੀ ਰਾਹਤ। ਸੁਪਰੀਮ ਰਾਹਤ ਦਾ ਕੋਈ ਨਹੀਂ ਐਸਾ। ਅਸਲ ਵਿੱਚ ਇਹ ਜ਼ਮਾਨਤ ਜਿਹੜੀ ਹੈਗੀ ਆ ਇਹ ਅੰਤਰਿਮ ਬੇਲ ਆ। ਇਹ ਅੰਤਰਿਮ ਬੇਲ ਮੁਜਰਮ ਨੂੰ, ਜਿਵੇਂ ਕਿ ਇਹ ਵੀ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਵੀ ਇਸ ਗੱਲ ਨੂੰ ਲੈ ਕੇ ਦਮਗਜੇ ਮਾਰੀ ਜਾਂਦੇ ਆ। ਹਰਪਾਲ ਚੀਮਾ ਵੀ ਕਹਿੰਦਾ ਕਿ ਜੀ ਸਬੂਤ ਬੜੇ ਵੱਡੇ ਨੇ। ਵੈਸੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਅੱਜ ਕੱਲ੍ਹ ਦੇ ਸਿਆਸੀ ਲੋਕ, ਜਿੱਦਾਂ ਕੈਪਟਨ ਅਮਰਿੰਦਰ ਤੋਂ ਪ੍ਰਕਾਸ਼ ਸਿੰਘ ਬਾਦਲ ਤੱਕ ਇਦਾਂ ਦੀ ਗੱਲ ਨਹੀਂ ਕਰਦੇ ਹੁੰਦੇ ਸੀ, ਕੈਪਟਨ ਅਮਰਿੰਦਰ ਤੋਂ ਸ਼ੁਰੂ ਹੋਈ ਸੀ ਗੱਲ ਇਹ ਦਮਗਜੇ ਮਾਰਨਾ ਕਿ ਉਹਨਾਂ ਨੂੰ ਅਸੀਂ ਛੱਡਾਂਗੇ ਨਹੀਂ, ਅਸੀਂ ਉਹਨੂੰ ਅਸੀਂ ਸਜ਼ਾ ਦਵਾ ਕੇ ਛੱਡਾਂਗੇ। ਨਾ ਤਾਂ ਕੈਪਟਨ ਅਮਰਿੰਦਰ ਸਿੰਘ 'ਚ ਪਾਵਰ ਹੈ ਸਜ਼ਾ ਦਵਾਉਣ ਦੀ, ਨਾ ਹਰਪਾਲ ਚੀਮਾ 'ਚ ਪਾਵਰ ਹੈ ਸਜ਼ਾ ਦਵਾਉਣ ਦੀ, ਨਾ ਸੁਖਬੀਰ ਬਾਦਲ 'ਚ ਸਜ਼ਾ ਦਵਾਉਣ ਦੀ ਪਾਵਰ ਹੈ, ਨਾ ਹੀ ਕਿਸੇ ਹੋਰ ਸਿਆਸੀ ਲੀਡਰ 'ਚ ਪਾਵਰ ਹੈ ਸਜ਼ਾ ਦਵਾਉਣ ਦੀ। ਸਜ਼ਾ ਦੇਣੀ ਹੁੰਦੀ ਆ ਸਬੂਤਾਂ ਦੇ ਆਧਾਰ ਤੇ ਮਾਨਯੋਗ ਅਦਾਲਤ ਵੱਲੋਂ।
ਇਹ ਜਿਹੜੇ ਦਮਗਜੇ ਮਾਰਦੇ ਆ ਨਾ ਸਿਆਸੀ ਲੀਡਰ, ਕਹਿੰਦੇ ਆ ਵੀ ਸਾਡੇ ਕੋਲੇ ਬੜਾ ਸੀ ਇਹਦਾ ਮਤਲਬ ਇਹ ਆ ਕਿ ਪਾਰਟੀ ਨੇ ਵਿੱਚ ਇਹ ਕੈਪਟਨ ਅਮਰਿੰਦਰ ਸਿੰਘ ਪਾਰਟੀ ਸੀਗਾ ਤੇ ਪ੍ਰਕਾਸ਼ ਸਿੰਘ ਬਾਦਲ ਹੋਣੀ ਦਾ ਕੇਸ ਰੱਦ ਹੋ ਗਿਆ, ਗਵਾਹ ਸਾਰੇ ਮੁੱਕਰ ਗਏ। ਤੇ ਸੁਖਬੀਰ ਸਿੰਘ ਬਾਦਲ ਪਾਰਟੀ ਰਿਹਾ, ਕੈਪਟਨ ਅਮਰਿੰਦਰ ਦੇ ਖਿਲਾਫ ਦਰਜ ਹੋਇਆ ਕੇਸ ਰੱਦ ਹੋ ਗਿਆ, ਗਵਾਹ ਸਾਰੇ ਮੁੱਕਰ ਗਏ। ਤੇ ਜਿਹੜੇ ਪਾਰਟੀ ਬਣ ਸਿਆਸੀ ਲੋਕ ਜਦੋਂ ਪਾਰਟੀ ਬਣਦੇ ਆ ਨਾ ਕਿਸੇ ਕੇਸ ਦੇ ਵਿੱਚ, ਉਹ ਕੇਸ ਕਮਜ਼ੋਰ ਹੁੰਦਾ ਹੁੰਦਾ, ਉਸ ਟਾਈਮ ਕਮਜ਼ੋਰ ਹੋ ਜਾਂਦਾ ਕੇਸ, ਉਹ ਕੇਸ ਅੱਗੇ ਤੱਕ ਨਹੀਂ ਜਾਣਾ ਹੁੰਦਾ ਫਿਰ। ਇਹਦਾ ਮਤਲਬ ਕੋਈ ਨਾ ਕੋਈ ਵਿੱਚ ਝੋਲ ਹੈਗੀ ਆ। ਇਹ ਨਹੀਂ ਮੈਂ ਕਹਿੰਦਾ ਕਿ ਬਿਕਰਮ ਸਿੰਘ ਮਜੀਠੀਆ ਸਹੀ ਹੈ, ਇਹ ਵੀ ਨਹੀਂ ਮੈਂ ਕਹਿੰਦਾ ਕਿ ਸਰਕਾਰ ਝੂਠੀ ਆ, ਪਰ ਇਹ ਕੰਮ ਪੁਲਿਸ ਦਾ ਹੈਗਾ। ਪੁਲਿਸ ਇਹ ਗੱਲ ਬਿਆਨ ਦੇਵੇ, ਆਈਓ ਬਿਆਨ ਦੇਵੇ, ਡੀਜੀਪੀ ਬਿਆਨ ਦੇਵੇ, ਐਸਐਸਪੀ ਬਿਆਨ ਦੇਵੇ ਕਿ ਸਾਡੇ ਕੋਲੇ ਪ੍ਰੂਫ ਨੇ ਜੀ। ਵਕੀਲ ਬਿਆਨ ਦੇਵੇ, ਜਿਹੜਾ ਉਹਨਾਂ ਦਾ ਐਡਵੋਕੇਟ ਜਨਰਲ ਹੈ ਉਹ ਬਿਆਨ ਦੇਵੇ ਕਿ ਸਾਡੇ ਕੋਲੇ ਸਬੂਤ ਨੇ ਜੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਜ਼ਮਾਨਤ ਉਹਦਾ ਹੱਕ ਹੈ, ਜ਼ਮਾਨਤ ਉਹਦੀ ਜੇਕਰ ਹਾਈ ਕੋਰਟ 'ਚ ਵੀ ਹੋ ਜਾਂਦੀ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਜ਼ਮਾਨਤ ਉਹਦਾ ਹੱਕ ਹੈ। ਪਰ 7, 7.25 ਮਹੀਨਿਆਂ ਤੋਂ ਬਿਕਰਮ ਸਿੰਘ ਮਜੀਠੀਆ ਬਾਹਰ ਆ ਰਹੇ ਨੇ। ਇਹ ਸ਼੍ਰੋਮਣੀ ਅਕਾਲੀ ਦਲ ਆਪਣੀ ਪਿੱਠ ਆਪੇ ਥਾਪੜੀ ਜਾਂਦਾ, ਇਹ ਕੋਈ ਪਿੱਠ ਥਾਪਣ ਵਾਲੀ ਗੱਲ ਨਹੀਂ ਹੈਗੀ। ਪਿੱਠ ਥਾਪਣ ਦੀ ਗੱਲ ਹੁੰਦੀ ਹੈ ਗੱਲ ਵੀ 100 ਮਹੀਨਾ 2 ਮਹੀਨੇ ਚ ਬਾਹਰ ਆ ਗਏ, 7-8 ਮਹੀਨੇ ਬਹੁਤ ਵੱਡਾ ਸਮਾਂ ਹੁੰਦਾ ਹੈ ਇੱਕ ਲੀਡਰ ਵਾਸਤੇ। ਬਾਈ ਜੀ, 7-8 ਮਹੀਨੇ ਕੋਈ ਮਾਮੂਲੀ ਗੱਲ ਨਹੀਂ ਹੈਗੀ। ਆਪਣੇ ਆਪ ਨੂੰ ਇੱਕ ਰਿਜਨਾ ਜੀ, ਸਰਕਾਰ ਹਾਰ ਗਈ, ਸਰਕਾਰ ਜਵਾਬ ਦੇਵੇ, ਮੁੱਖ ਮੰਤਰੀ ਜਵਾਬ ਦੇਵੇ, ਫਲਾਣਾ ਜਵਾਬ ਦੇਵੇ, ਕਿਉਂਕਿ ਇਹ ਵੀ ਘੱਟ ਨਹੀਂ ਹੈਗੇ। ਇਹ ਵੀ ਵਿਜੀਲੈਂਸ ਨੂੰ ਨਹੀਂ ਕਹਿੰਦੇ ਕੁਛ, ਇਹ ਪੁਲਿਸ ਨੂੰ ਕੁਛ ਨਹੀਂ ਕਹਿੰਦੇ ਸਿਆਸੀ ਲੀਡਰ। ਅਰਸ਼ਦੀਪ ਸਿੰਘ ਕਲੇਰ ਜਿਹੜਾ ਹੈਗਾ ਉਹ ਵਕੀਲ ਹੈ, ਉਹ ਪੇਸ਼ੇ ਵਜੋਂ ਵਕੀਲ ਹੈ ਤੇ ਸਿਆਣਾ ਮੁੰਡਾ ਹੈਗਾ। ਉਹਦੇ ਜਿਹੜੇ ਬਾਪੂ ਜੀ ਹੈਗੇ ਆ ਉਹ ਵੀ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪੱਖ 'ਚ ਲੜਾਈ ਲੜ ਰਹੇ ਨੇ। ਬੀਬੀ ਜਗੀਰ ਕੌਰ ਦਾ ਕੇਸ ਲੜਿਆ ਉਹਨਾਂ ਨੇ, ਉਹਨਾਂ ਦੇ ਬਾਪੂ ਜੀ ਨੇ, ਕਲੇਰ ਸਾਹਿਬ ਨੇ। ਤੇ ਉਹ ਹੋਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਅਹੁਦਿਆਂ ਦਾ ਆਨੰਦ ਮਾਣਿਆ ਉਹਨਾਂ ਨੇ। ਤੇ ਹੁਣ ਉਹਨਾਂ ਦਾ ਮੁੰਡਾ ਅਰਸ਼ਦੀਪ ਕਲੇਰ ਵਧੀਆ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਪੂਰ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਵਿੱਚ ਬੜੀ ਸਿਆਣਪ ਨਾਲ ਗੱਲ ਕਰਦਾ ਉਹ। ਪਰ ਇੱਥੇ ਆ ਕੇ ਉਹ ਵੀ ਮਾਰ ਖਾ ਜਾਂਦੇ ਆ ਸਾਰੇ। ਅਖੇ ਜੀ ਇਹ ਮੁੱਖ ਮੰਤਰੀ ਜਵਾਬ ਦੇਵੇ ਜੀ, ਫਲਾਣਾ ਜਵਾਬ ਦੇਵੇ ਜੀ। ਮੁੱਖ ਮੰਤਰੀ ਤੋਂ ਜਵਾਬ ਮੰਗ ਰਹੇ ਹੋ ਤੁਸੀਂ, ਫਿਰ ਚੀਮਾ ਦਾ, ਹਰਪਾਲ ਚੀਮਾ ਦਾ ਜਵਾਬ ਦੇਣ ਵਾਸਤੇ ਆਵੇਗਾ ਨਾ। ਜੇ ਤੁਸੀਂ ਮੁੱਖ ਮੰਤਰੀ ਤੋਂ ਜਵਾਬ ਮੰਗਦੇ ਹੋ ਤਾਂ ਮੁੱਖ ਮੰਤਰੀ ਥੋੜਾ ਜਵਾਬ ਦੇਣ ਵਾਸਤੇ ਆਵੇਗਾ। ਮੁੱਖ ਮੰਤਰੀ ਤਾਂ ਕਹਿ ਦੇਗਾ ਜਦੋਂ ਕੋਈ ਪੁੱਛੂਗਾ ਪੱਤਰਕਾਰ ਕੋਈ ਵੀ ਜੀ ਹਾਂ ਸਾਡੇ ਕੋਲ ਸਬੂਤ ਹੈਗੇ ਨੇ, ਕੋਈ ਚੱਕਰ ਦੀ ਗੱਲ ਨਹੀਂ।
ਕੋਈ ਨਾ ਕੋਈ ਤਾਂ ਸਿਆਸੀ ਤੌਰ ਤੇ ਸੱਤਾਧਾਰੀ ਪੱਖ ਤੋਂ ਬੰਦਾ ਆਵੇਗਾ ਨਾ। ਜੇ ਤੁਸੀਂ ਕਹਿੰਦੇ ਹੋ ਜੀ ਮੁੱਖ ਮੰਤਰੀ ਜਵਾਬ ਦੇਵੇ, ਨਹੀਂ ਤੁਹਾਨੂੰ ਕਹਿਣਾ ਚਾਹੀਦਾ, ਤੁਹਾਨੂੰ ਕਿਹਾ ਵੀ ਵਿਜੀਲੈਂਸ ਵੱਲੋਂ ਬਣਾਇਆ ਹੋਇਆ ਕੇਸ ਗਲਤ ਹੈ, ਉਹਨਾਂ ਦਾ ਫਰਜ਼ ਬਣਦਾ ਇਹ ਕਹਿਣਾ। ਬਿਕਰਮ ਸਿੰਘ ਮਜੀਠੀਆ 7 ਮਹੀਨਿਆਂ ਤੱਕ ਜੇਲ੍ਹ 'ਚ ਰੱਖਣਾ, ਇਹੋ ਜਿਹੇ ਪ੍ਰੂਫ, ਇਹੋ ਜਿਹੇ ਪੱਖ ਪੇਸ਼ ਕੀਤਾ ਵਿਜੀਲੈਂਸ ਨੇ ਕਿ 7 ਮਹੀਨਿਆਂ, 7.25 ਮਹੀਨੇ ਜੇਲ੍ਹ 'ਚ ਰਿਹਾ ਮਜੀਠੀਆ। ਇਹਦਾ ਮਤਲਬ ਕੋਈ ਇਹ ਗੈਰ ਮਾਮੂਲੀ ਗੱਲ ਨਹੀਂ ਹੈਗੀ, ਇਹ ਕੋਈ ਸਿੰਪਲ ਮਾਮੂਲੀ ਗੱਲ ਨਹੀਂ ਹੈਗੀ ਕੋਈ, ਇਹ ਗੈਰ ਮਾਮੂਲੀ ਹੈ, ਸੌਰੀ, ਗੈਰ ਮਾਮੂਲੀ ਗੱਲ ਹੈ। ਇਹ ਕੋਈ ਸਿੰਪਲ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਇਹ। ਬੰਦੇ ਨੂੰ ਜ਼ਮਾਨਤ ਤੇ ਨਾ ਮਿਲੇ, ਬੰਦੇ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ, ਆਪਣੀ ਬਾਗੀਆਂ ਪਾਈ ਜਾਣਾ, ਆਪਣੀ ਕੱਛਾਂ ਵਜਾਈ ਜਾਣਾ, ਇਹ ਕੋਈ ਸਿਆਣਪ ਨਹੀਂ ਹੁੰਦੀ। ਆਪਣੀਆਂ ਕੱਛਾਂ ਬਈ ਸਾਡੀ ਜਿੱਤ ਹੋ, ਕਾਹਦੀ ਜਿੱਤ ਹੋ ਗਈ? 7 ਮਹੀਨੇ ਤੱਕ ਜੇਲ੍ਹ 'ਚ ਰਿਹਾ ਬੰਦਾ, ਜੱਜਾਂ ਨੂੰ ਵੀ ਸਮਝ ਨਹੀਂ ਆਈ, ਜੱਜ ਹਾਈ ਕੋਰਟ ਦੇ ਜੱਜ ਜਵਾਬ ਦੇ ਗਏ। ਇਹ ਕਾਹਦੀ ਸਿਆਣਪ ਆ ਇਹ? ਹਾਈ ਕੋਰਟ ਦੇ ਜੱਜ ਹੀ ਜਵਾਬ ਦੇ ਗਏ ਜ਼ਮਾਨਤ ਦੇਣ ਤੋਂ। ਬਹੁਤ ਵੱਡੀ ਗੱਲ ਆ ਇਹ। ਇਸ ਨੂੰ ਸਿੰਪਲ ਗੱਲ ਨਾ ਮੰਨੋ ਤੁਸੀਂ ਕਿ ਜੀ ਬਹੁਤ ਸਿੰਪਲ ਜਿਹੀ ਗੱਲ ਆ, ਉਹੀ ਨਾ ਤਮਗਜੇ ਮਾਰੀ ਜਾਓ ਵੀ ਜੀ ਜਿੱਤ ਹੋ ਗਈ ਜੀ। ਅਜੇ ਤੱਕ ਕੇਸ ਚੱਲਣਾ, ਅਦਾਲਤਾਂ ਨੇ ਸੁਣਵਾਈ ਹੋਣੀ ਆ, ਵਕੀਲਾਂ ਨੇ ਪੱਖ ਪੇਸ਼ ਕਰਨਾ, ਤੁਹਾਡੇ ਵਕੀਲ ਤੁਹਾਡਾ ਪੱਖ ਪੇਸ਼ ਕਰਨਗੇ। 295 ਤਾਂ ਕਹਿੰਦੇ ਗਵਾਹ ਨੇ ਬਲਵੰਤ ਧਰਮਿੰਦਰ, 295 ਗਵਾਹ ਨੇ ਇਸ ਕੇਸ 'ਚ, ਤੇ 790 ਕਰੋੜ ਤੋਂ ਵੱਧ ਦਾ ਮਾਮਲਾ ਹੈਗਾ ਇਹ
ਜੀ।
ਤੇ ਕੋਈ 40,000 ਰੁਪਏ ਦੀ ਚਾਰਜ ਸ਼ੀਟ ਹੈ, ਕੋਈ ਸਿੰਪਲ ਗੱਲ ਨਹੀਂ ਹੈਗੀ ਇਹ। ਇੱਕ ਮੈਨੂੰ ਸਮਝ ਨਹੀਂ ਗੱਲ ਕੱਲ੍ਹ ਆਈ, ਫੇਰ ਮੈਂ ਗੱਲ ਇੱਥੇ ਕਹਿਣਾ ਚਾਹੁੰਦਾ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਤੇ ਉਹ ਕੱਲ੍ਹ ਬਿਕਰਮ ਸਿੰਘ ਮਜੀਠੀਆ ਨੂੰ ਮਿਲੇ। ਪਹਿਲਾਂ ਮਿਲ ਕੇ ਗਏ ਸੀਗੇ, ਦੂਜੀ ਵਾਰੀ ਮਿਲਣ ਵਾਸਤੇ ਗਏ। ਮੀਡੀਆ ਸਾਹਮਣੇ ਬੋਲੇ ਨੇ। ਕੋਈ ਮੀਡੀਆ ਸਾਹਮਣੇ ਨਹੀਂ ਬਾਬਾ ਇੱਦਾਂ ਬੋਲਿਆ ਕਰਦਾ। ਕਿਉਂ ਬੋਲੇ ਨੇ ਉਹ? ਪਹਿਲਾਂ ਵੀ ਉਹਨਾਂ ਦੀ ਬਹੁਤ ਆਲੋਚਨਾ ਹੋਈ ਸੀਗੀ, ਹੁਣ ਵੀ ਆਲੋਚਨਾ ਹੋ ਰਹੀ ਆ। ਈਵਨ ਕਿ ਡੇਰੇ ਬਿਆਸ ਦੇ ਪੈਰੋਕਾਰ ਵੀ ਆਲੋਚਨਾ ਕਰਦੇ ਆ ਅੰਦਰੋਂ ਗਤੀ ਵੀ ਯਾਰ ਬਾਬਾ ਜੀ ਕੀ ਕਰ ਰਹੇ ਨੇ ਇਹ। ਉਹ ਕਹਿੰਦੇ ਮੇਰੇ ਰਿਸ਼ਤੇਦਾਰ ਨੇ ਇਹ। ਦਲਜੀਤ ਚੀਮਾ ਕਹਿੰਦਾ ਵੀ ਨਸ਼ੇ ਦਾ ਜਿਹੜਾ ਸੌਦਾਗਰ ਹੈ, ਵਪਾਰੀ ਆ, ਉਹ ਡੇਰੇ ਵਾਲੇ ਮੁਖੀ ਦਾ ਰਿਸ਼ਤੇਦਾਰ ਹੈ। ਤੇ ਸਰਕਾਰ ਤਾਂ ਇਹੀ ਕਹਿੰਦੀ ਹੈ ਵੀ ਕਦੇ ਵੀ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਨਹੀਂ ਜਾਣਾ ਚਾਹੀਦਾ ਸੀਗਾ ਡੇਰਾ ਬਿਆਸ ਦੇ ਮੁਖੀ ਨੂੰ। ਡੇਰਾ ਬਿਆਸ ਦਾ ਇੱਕ ਤਾਂ ਗੱਲ ਦੇਖੋ, ਸਿਮਰਨਜੀਤ ਸਿੰਘ ਮਾਨ ਹੋਣੀਂ ਉਹਦੀ ਤਾਰੀਫ ਕਰ ਰਹੇ ਆ, ਕਹਿੰਦੇ ਵੀ ਡੇਰਾਵਾਦ ਨਹੀਂ ਹੈਗਾ ਇਹ, ਇਹ ਡੇਰਾਵਾਦ ਨਹੀਂ ਹੈਗਾ। ਤੇ ਇੱਕ ਗੱਲ ਮੈਂ ਤੁਹਾਨੂੰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਡੇਰੇ ਦਾ ਮਤਲਬ ਕੀ ਹੁੰਦਾ ਧਰਮਿੰਦਰ? ਡੇਰੇ ਦਾ ਮਤਲਬ ਹੁੰਦਾ ਕਿਸੇ ਦੀ ਨਿੱਜੀ ਸੰਪਤੀ। ਡੇਰਾ ਹੁੰਦਾ ਕਿਸੇ ਦੀ ਪਰਸਨਲ ਸੰਪਤੀ ਹੁੰਦੀ, ਡੇਰੇ ਦਾ ਮਤਲਬ ਇਹ ਹੁੰਦਾ। ਉਹ ਡੇਰਾ ਪਰਸਨਲ ਸੰਪਤੀ ਹੈ ਉਹਨਾਂ ਬਾਬਿਆਂ ਦੀ। ਇੱਥੇ ਬਾਬਾ ਜੈਮਲ ਸਿੰਘ ਵਰਗੇ ਵੀ ਹੋਏ ਨੇ, ਇੱਥੇ ਬਾਬਾ ਸਾਵਣ ਸਾਹਿਬ ਵਰਗੇ, ਸਾਵਣ ਸਿੰਘ ਵਰਗੇ ਵੀ ਹੋਏ ਨੇ, ਸਾਵਣ ਸਿੰਘ ਵਰਗੇ ਵੀ ਹੋਏ ਨੇ। ਇੱਥੋਂ ਹੀ ਨਿਕਲ ਕੇ ਡੇਰਾ ਸਰਸੇ ਵਾਲਾ ਵੀ ਬਣਿਆ। ਇਹ ਡੇਰੇ ਦੀ ਬਹੁਤ ਵੱਡੀ, ਦੁਨੀਆ ਦੇ ਵਿੱਚ ਬਹੁਤ ਵੱਡੀ ਆਧਾਰ ਹੈ ਇਸ ਡੇਰੇ ਦਾ। ਜੇ ਤੁਹਾਨੂੰ ਲੱਗਦਾ ਹੈ ਕਿ ਵੈਸੇ ਤਾਂ ਇਹ ਗੱਲ ਆਮ ਤੌਰ ਤੇ ਆਖੀ ਜਾਂਦੀ ਹੈ ਜੀ, ਨਦੀਆਂ, ਛੋਟੀ ਛੋਟੀ ਨਦੀਆਂ ਜਾ ਕੇ ਸਮੁੰਦਰ 'ਚ ਮਿਲਦੀਆਂ, ਸਮੁੰਦਰ ਬਣ ਜਾਂਦੀਆਂ ਨੇ, ਪਰ ਕਦੇ ਸਮੁੰਦਰ ਨਦੀ 'ਚ ਨਹੀਂ ਜਾਂਦਾ ਹੁੰਦਾ। ਸਮੁੰਦਰ ਕਦੇ ਨਦੀ 'ਚ ਨਹੀਂ ਜਾਂਦਾ ਹੁੰਦਾ। ਸਮੁੰਦਰ ਹਮੇਸ਼ਾ ਠਹਿਰਾਅ 'ਚ ਰਹਿੰਦਾ, ਨਦੀ ਸਮੁੰਦਰ ਜਾਂਦੀ ਹੁੰਦੀ ਆ। ਜੇ ਸਮੁੰਦਰ ਨਦੀ ਵੱਲ ਜਾਵੇ ਨਾ ਪਾਸੇ ਤਾਂ ਤਹਿਲਕਾ ਮੱਚ ਜਾਂਦਾ। ਜੇ ਸਮੁੰਦਰ ਨਦੀ ਵਾਲੇ ਪਾਸੇ ਆ ਜਾਵੇ ਨਾ ਤਾਂ ਸੁਨਾਮੀ ਆਉਂਦੀ ਆ। ਆਈ ਨਾ ਪਿੱਛੇ ਸੁਨਾਮੀ, ਤੁਹਾਡੇ ਯਾਦ ਆ ਨਾ, ਉੜੀਸਾ ਵਿੱਚ ਕਿੱਡੇ ਖਤਰਨਾਕ ਤਰੀਕੇ ਨਾਲ ਮਕਾਨ ਢਾਏ ਗਏ ਸੀਗੇ, ਸੁਨਾਮੀ ਆਈ ਸੀ। ਸਮੁੰਦਰ ਜਦੋਂ ਆਏ ਇੱਧਰਲੇ ਪਾਸੇ ਆਇਆ ਸੀਗਾ। ਸਮੁੰਦਰ ਉੱਥੇ ਹੀ ਰਹਿਣਾ ਚਾਹੀਦਾ ਜਿੱਥੇ ਹੈਗਾ, ਉਹਦੀ ਜਿੱਥੇ ਸਥਾਨ ਆ ਸਮੁੰਦਰ ਦਾ, ਉੱਥੇ ਹੀ ਰਹਿਣਾ ਚਾਹੀਦਾ, ਤਾਂ ਉਹਦੀ ਵੈਲਿਊ ਆ। ਜੇ ਸਮੁੰਦਰ ਉੱਥੋਂ ਆਪਣੀ ਥਾਂ ਛੱਡ ਕੇ ਕਿਤੇ ਹੋਰ ਜਾਵੇਗਾ ਨਾ, ਕਿਤੇ ਹੋਰ ਵਾਲਾ ਪਾਸਾ ਅਪਣਾਏਗਾ ਨਾ, ਤਾਂ ਦੁਨੀਆ ਦੇ ਵਿੱਚ ਤਹਿਲਕਾ ਮਚਦਾ ਹੁੰਦਾ, ਦੁਨੀਆ ਨੁਕਸਾਨ ਚ ਆ ਜਾਂਦੀ ਆ, ਦੁਨੀਆ ਦਿੱਕਤ ਆ ਜਾਂਦੀ ਆ। ਮੈਂ ਬਸ ਸਮੁੰਦਰ ਕਹਿੰਦਾ ਡੇਰਾ ਬਿਆਸ ਦੇ ਮੁਖੀ ਨੂੰ, ਜੇ ਸਮੁੰਦਰ ਉਹ ਹੋਣ ਤਾਂ ਨਦੀਆਂ ਰਲਦੀਆਂ ਨੇ, ਜਾਂਦੀਆਂ ਨੇ, ਸਮੁੰਦਰ ਨੂੰ ਠਹਿਰਾਅ 'ਚ ਰਹਿਣਾ ਚਾਹੀਦਾ। ਉਹ ਇੱਕ ਸਿਆਸੀ ਲੀਡਰ ਹੈ, ਮੈਨੂੰ ਇਹ ਕੋਈ ਇਤਰਾਜ਼ ਨਹੀਂ ਕਿ ਉਹ ਜਾਵੇ, ਬਿਕਰਮ ਸਿੰਘ ਮਜੀਠੀਆ ਕੋਲੇ ਜਾਵੇ। ਸਿਆਸੀ ਲੀਡਰ ਜਿਹੜਾ ਕਿ ਇੱਕ ਨਾ ਧਰਮਿੰਦਰ, ਇਹਨਾਂ ਦੇ ਇੱਕ ਫਾਰਮ ਹੈ ਡੇਰਾ ਬਿਆਸ ਵਾਲਿਆਂ ਦਾ, ਡੇਰਾ ਬਿਆਸ ਵਾਲਿਆਂ ਦਾ ਫਾਰਮ ਹੈ ਤੇ ਫਾਰਮ ਦੀ 2 ਨੰਬਰ ਮੱਦ ਹੈ। 2 ਨੰਬਰ ਮੱਦ ਵਿੱਚ ਇਹ ਲਿਖਿਆ ਵੀ ਕਿਸੇ ਵੀ ਬੰਦੇ ਉੱਤੇ ਕੋਈ ਕੇਸ ਦਰਜ ਹੋ ਜਾਏ ਨਾ, ਕ੍ਰਿਮੀਨਲ ਕੇਸ ਦਰਜ ਹੋ ਜਾਏ, ਤਾਂ ਉਹ ਬੰਦਾ ਸੇਵਾ ਨਹੀਂ ਕਰ ਸਕਦਾ। ਮਤਲਬ ਕਿ ਸੇਵਾ ਕਰਨ ਲਈ ਬੰਦੇ ਦੇ ਨਿਯਮਾਂ ਚ ਆਉਂਦੀ ਹੈ ਗੱਲ ਇਹ। ਡੇਰਾ ਬਿਆਸ ਦੇ ਸੇਵਾਦਾਰਾਂ ਵਾਸਤੇ ਇੱਕ ਨਿਯਮ ਹੈ, ਨਿਯਮ ਦੇ ਵਿੱਚ ਇਹ ਮੱਦ ਹੈ ਵੀ ਕਿਸੇ ਬੰਦੇ ਦੇ ਵੀ ਜੇ ਕੇਸ ਦਰਜ ਹੋ ਜਾਵੇ ਨਾ ਤਾਂ ਉਹ ਬੰਦਾ ਸੇਵਾ ਤੱਕ ਨਹੀਂ ਕਰ ਸਕਦਾ। ਡੇਰਾ ਮੁਖੀ ਉਸ ਬੰਦੇ ਦੇ ਕੋਲ ਜਾ ਰਿਹਾ ਜਿਹਦੇ ਖਿਲਾਫ ਦੋ ਵੱਡੇ ਕੇਸ ਨੇ, ਇੱਕ ਨਸ਼ਿਆਂ ਵਾਲਾ, ਇੱਕ ਵੱਧ ਸੰਪਤੀ ਵਾਲਾ। ਉਸ ਦੇ ਕੋਲ ਡੇਰਾ ਮੁਖੀ ਜਾ ਰਿਹਾ। ਆਪਣੀਆਂ ਬਣਾਈਆਂ ਹੋਈਆਂ ਮੱਦਾਂ ਨੂੰ ਜੇਕਰ ਖੁਦ ਹੀ ਜਿਹੜੇ ਰੱਬ ਨੇ, ਜੇ ਰੱਬ ਹੀ ਆਪਣੀਆਂ ਬਣਾਈਆਂ ਮੱਦਾਂ ਨੂੰ ਪਾਰ ਕਰੇਗਾ ਨਾ, ਤਾਂ ਫਿਰ ਦੁਨੀਆ ਦੇ ਵਿੱਚ ਉਹ ਮੱਦਾਂ ਖਤਮ ਹੁੰਦੀਆਂ ਨੇ। ਕਹਿੰਦੇ ਗੁੜ, ਬੇਬੇ ਮਾਤਾ ਕਹਿੰਦੀ ਜਾ ਕੇ ਬਾਬੇ ਨੂੰ ਕਿ ਮੇਰਾ ਮੁੰਡਾ ਫੋੜੇ ਫੁੰਸੀਆਂ ਨੇ ਖਾ ਲਿਆ ਜੀ, ਇਹਦੇ ਗੁੜ ਬਹੁਤ ਖਾਂਦਾ। ਬਾਬਾ ਕਹਿੰਦਾ ਵੀ ਬੀਬੀ ਹਫ਼ਤੇ ਬਾਅਦ ਆਈਂ। ਹਫ਼ਤੇ ਬਾਅਦ ਫੇਰ ਗਈ। ਬਾਬਾ ਕਹਿੰਦਾ ਬੀਬੀ ਅਗਲੇ ਹਫ਼ਤੇ ਆਈਂ। ਅਗਲੇ ਹਫ਼ਤੇ ਫੇਰ ਗਈ। ਤਾਂ ਬਾਬਾ ਕਹਿੰਦਾ ਉਹ ਮੁੰਡੇ ਨੂੰ ਹੱਥ ਫੜ ਕੇ, ਬੇਟਾ ਗੁੜ ਨਹੀਂ ਖਾਣਾ ਤੈਂ, ਗੁੜ ਨਹੀਂ ਖਾਣਾ ਪੁੱਤ।
ਤਾਂ ਬਸ ਕਹਾਣੀ ਖਤਮ। ਕਹਿੰਦੀ ਜੀ ਬਾਬਾ ਜੀ, ਤੁਸੀਂ ਇਹ ਗੱਲ ਤੁਸੀਂ ਪਹਿਲਾਂ ਵੀ ਕਹਿ ਸਕਦੇ ਸੀ, 2 ਹਫ਼ਤੇ ਤੁਹਾਨੂੰ ਬੁਲਾਇਆ ਤੁਸੀਂ। ਉਹ ਕਹਿੰਦੀ ਭਾਈ, ਕਹਿੰਦਾ ਬਾਬਾ, ਕਹਿੰਦਾ ਭਾਈ ਉਸ ਟਾਈਮ ਮੈਂ ਗੁੜ ਖਾਂਦਾ ਸੀ, ਮੈਂ ਗੁੜ ਖਾਂਦਾ ਸੀ ਉਸ ਵੇਲੇ, ਇਸ ਕਰਕੇ ਮੈਂ ਇਹਨੂੰ ਨਹੀਂ ਕਹਿ ਸਕਦਾ ਸੀਗਾ। ਜਦੋਂ ਮੈਂ ਹੁਣ ਛੱਡਿਆ ਗੁੜ, ਮੈਂ ਪਹਿਲੇ ਹਫ਼ਤੇ ਨਹੀਂ ਛੱਡ ਸਕਿਆ ਸੀ, ਦੁਬਾਰਾ ਬੁਲਾਇਆ ਤੁਹਾਨੂੰ ਮੈਂ। ਜਦੋਂ ਮੈਂ ਛੱਡਿਆ ਗੁੜ ਖਾਣਾ ਤਾਂ ਮੈਂ ਕਿਹਾ ਵੀ ਗੁੜ ਨਹੀਂ ਖਾਣਾ ਪੁੱਤ।